ਜਦੋਂ ਬਾਹਰ ਸ਼ਿਕਾਰ ਨੂੰ ਜਾਂ ਬਾਹਰ ਕਿਤੇ ਜਾਂਦੇ ਸੀ ਨਾ, ਹਾਂਜੀ, ਤੇ ਮੇਰੀ ਮਾਤਾ ਸੀ ਸੰਤੀ, ਉਹ ਸਿਆਣੀ ਸੀ, ਉਹਦਾ ਨਾਂ ਸੰਤੀ ਸੀ। ਅੱਛਾ। ਉਹ ਮਤਲਬ ਉੱਥੇ ਉਹਨਾਂ ਕੋਲ ਜਿਹੜੇ ਬੇਗਮਾਂ ਸੀ, ਉਹਨਾਂ ਦੇ ਕੋਲ ਸੌਂਦੀ ਸੀ।
ਫਾਜ਼ਿਲਕਾ ਪਹਿਲਾਂ ਜ਼ਿਲ੍ਹਾ ਸਿਰਸਾ ਦੀ ਤਹਿਸੀਲ ਸੀ। ਨਵੰਬਰ 1884 ਵਿੱਚ ਜਦੋਂ ਜ਼ਿਲ੍ਹਾ ਸਿਰਸਾ ਦੇ ਦੋ ਹਿੱਸੇ ਕੀਤੇ ਗਏ ਤਾਂ ਪੱਛਮ ਵੱਲ ਵਸਿਆ ਫਾਜ਼ਿਲਕਾ ਤਹਿਸੀਲ ਦਾ ਅੱਧਾ ਹਿੱਸਾ ਅਤੇ ਡੱਬਵਾਲੀ ਤਹਿਸੀਲ ਦੇ 40 ਪਿੰਡ ਜ਼ਿਲ੍ਹਾ ਸਿਰਸਾ ਨਾਲੋਂ ਤੋੜ ਕੇ ਜ਼ਿਲ੍ਹਾ ਫਿਰੋਜ਼ਪੁਰ ਨਾਲ ਜੋੜ ਦਿੱਤੇ ਗਏ। ਉਸ ਵੇਲੇ ਫਾਜ਼ਿਲਕਾ ਦੇ ਦੱਖਣ ਵੱਲ 129 ਪਿੰਡ ਸਨ, ਜਿਨ੍ਹਾਂ ਵਿੱਚੋਂ ਮੁੱਖ ਪਿੰਡ Malout ਸੀ। ਦੱਖਣ ਪੂਰਬ ਵੱਲ 45 ਮਹਾਜਨੀ ਪਿੰਡ, ਉੱਤਰ ਪੱਛਮ ਵੱਲ ਵੱਟੂ ਅਤੇ ਚਿਸ਼ਤੀ ਜਾਤੀ ਦੇ ਲੋਕਾਂ ਦੇ 80 ਪਿੰਡ ਅਤੇ ਬੋਦਲਿਆਂ ਦੇ 39 ਪਿੰਡ ਸਨ। ਫਿਰ ਜ਼ਿਲ੍ਹਾ ਫਿਰੋਜ਼ਪੁਰ ਦੇ ਕਈ ਪਿੰਡ ਤੋੜ ਕੇ ਜ਼ਿਲ੍ਹਾ ਫਰੀਦਕੋਟ ਦੇ ਨਾਲ ਅਤੇ ਬਾਅਦ ਵਿੱਚ ਜ਼ਿਲ੍ਹਾ Shri Mukatsar Sahib ਦੇ ਨਾਲ ਜੋੜ ਦਿੱਤੇ ਗਏ।
ਇਹਨਾਂ ਪਿੰਡਾਂ ਵਿੱਚ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ Malout ਤਹਿਸੀਲ ਦਾ ਉਹ ਪਿੰਡ ਵੀ ਸ਼ਾਮਿਲ ਹੈ, ਜਿਸ ਦੀ ਸ਼ੋਹਰਤ ਦੂਰ ਦਰਾਜ਼ ਦੇ ਪਿੰਡਾਂ ਤੱਕ ਸੀ। ਵਾਹੀ ਯੋਗ ਪੱਧਰੀ ਖੇਤੀ ਦੇ ਕਾਰਨ ਖੁਸ਼ਹਾਲੀ ਦਾ ਰੁਤਬਾ ਹਾਸਿਲ ਕਰ ਚੁੱਕੇ ਇਸ ਪਿੰਡ ਦਾ ਨਾਂ ਹੈ ਅਸਪਾਲ ਉਰਫ ਅਸਪਾਲਾਂ। ਜੇ ਪਿੰਡ ਦੇ ਇਤਿਹਾਸਿਕ ਪਿਛੋਕੜ ਤੇ ਝਾਤ ਮਾਰੀਏ ਤਾਂ ਇਹ ਪਿੰਡ ਕਰੀਬ 2 ਸਦੀ ਪੁਰਾਣਾ ਹੈ। ਉਸ ਸਮੇਂ ਇੱਕ ਕਬੀਲਾ ਆ ਕੇ ਵਸਿਆ ਸੀ। ਉਹਨਾਂ ਪਿੰਡ ਵਿੱਚ ਖੂਹ ਵੀ ਖੋਦਿਆ, ਪਰ ਉਹਨਾਂ ਦਿਨਾਂ ਵਿੱਚ ਬਾਰਿਸ਼ ਨਾ ਹੋਣ ਕਰਕੇ ਕਬੀਲਾ ਉੱਥੋਂ ਕੂਚ ਕਰ ਗਿਆ। ਫਿਰ ਨੇੜੇ ਹੀ ਵਸਿਆ ਪਿੰਡ ਸਰਾਵਾਂ ਬੋਦਲਾ ਤੇ ਅਸਪਾਲ ਪਿੰਡ ਦਾ ਰਕਬਾ ਉਸ ਦੇ ਅੰਡਰ ਆ ਗਿਆ। ਸਰਾਵਾਂ ਬੋਦਲਾ ਤੋਂ ਇੱਕ ਧਾਰਮਿਕ ਸ਼ਖਸੀਅਤ ਮੀਆਂ ਨੂਰ ਸਮੰਦ ਬੋਦਲਾ ਹੋਰਨਾਂ ਮੁਸਲਮਾਨਾਂ ਦੇ ਨਾਲ ਆ ਕੇ ਅਸਪਾਲ ਪਿੰਡ 'ਚ ਵਸ ਗਿਆ। ਉਹਨਾਂ ਪਿੰਡ ਨੂੰ ਖੁਸ਼ਹਾਲ ਬਣਾਇਆ। ਪਿੰਡ ਦੇ ਵਿੱਚ ਦੋ ਮਸਜਿਦਾਂ ਵੀ ਬਣਾਈਆਂ। ਕਰੀਬ 2200 ਏਕੜ ਜ਼ਮੀਨ ਦੇ ਮਾਲਕ ਮੀਆਂ ਨੂਰ ਸਮੰਦ ਧਾਰਮਿਕ ਸੁਭਾਅ ਦੇ ਸਨ, ਜਿਸ ਤੋਂ ਦੁਆ ਲੈਣ ਲਈ ਕਈ ਲੋਕ ਦੂਰ ਦਰਾਜ਼ ਦੇ ਖੇਤਰ ਤੋਂ ਆਉਂਦੇ ਸਨ। ਜੇ ਕਿਸੇ ਨੂੰ ਹਲਕਾ ਕੁੱਤਾ ਵੱਢ ਲੈਂਦਾ ਤਾਂ ਉਹ ਤੁਰੰਤ ਪਿੰਡ ਅਸਪਾਲ ਪੁੱਜ ਜਾਂਦਾ, ਜਿਸ ਦਾ ਮੀਆਂ ਜੀ ਦਮ ਕਰਦੇ ਤੇ ਅੱਲਾ ਦੀ ਮਿਹਰ ਨਾਲ ਉਹ ਠੀਕ ਵੀ ਹੋ ਜਾਂਦਾ। ਅੱਗੇ ਉਹਨਾਂ ਦੀ ਔਲਾਦ ਕੋਲ ਵੀ ਇਹ ਕਲਾ ਆ ਗਈ।
ਜਿਹੜਾ ਵੱਡਾ ਬੋਦਲਾ ਸੀ ਜੀ, ਉਹਨੂੰ ਵਰ ਹੋਇਆ ਸੀ ਜੀ ਹਲਕੇ ਕੁੱਤੇ ਦਾ। ਕੋਈ ਵੀ ਇਲਾਕੇ ਦੇ ਵਿੱਚ ਜੇ ਕਿਸੇ ਨੂੰ ਹਲਕਾ ਕੁੱਤਾ ਵੱਢ ਜਾਂਦਾ ਸੀ, ਉਹ ਉਹਦੇ ਮੂੰਹ ਦੇ ਵਿੱਚ ਥੁੱਕਦਾ ਸੀ, ਬਿਲਕੁਲ ਹੀ ਉਹਨੂੰ ਹਲਕਾ ਨਹੀਂ ਸੀ ਹੁੰਦਾ। ਉੱਥੇ ਕਬਰਸਤਾਨ ਦੇ ਵਿੱਚ ਉਹਨਾਂ ਨੇ ਇੱਟ ਲਾਈ ਸੀ ਜੀ, ਇੱਟ ਲਾਈ ਸੀ। ਉਸ ਏਰੀਏ ਦੇ ਵਿੱਚ ਕੋਈ ਵੀ ਬੰਦਾ ਹਲਕਾ ਨਹੀਂ ਸੀ ਹੁੰਦਾ। ਬਾਅਦ ਦੇ ਵਿੱਚ ਸੰਨ 47 ਤੋਂ ਬਾਅਦ ਲੋਕਾਂ ਨੇ ਉਹ ਕਬਰਾਂ ਵਾਹ ਲਈਆਂ, ਉਹ ਇੱਟ ਪੱਟ ਤੀ। ਉਦੋਂ ਬਾਅਦ ਚਾਰ ਪੰਜ ਕੇਸ ਸਰਾਵਾਂ ਬੋਦਲਾ ਦੇ ਹੀ ਹਲਕਾ ਦੇ ਹੋਏ ਜੀ। ਤੇ ਬਹੁਤ ਫਾਇਦਾ ਸੀ ਉਹਨਾਂ ਦਾ, ਪਰ ਲੋਕਾਂ ਨੇ ਉਹ ਜਿਹੜੀਆਂ ਪੁਰਾਣੀਆਂ ਨਿਸ਼ਾਨੀਆਂ ਸੀ, ਉਹ ਨਹੀਂ ਛੱਡੀਆਂ।
ਨੂਰ ਸਮੰਦ ਬੋਦਲਾ ਦੇ ਪੁੱਤਰ ਮੀਆਂ ਸ਼ਾਹ ਮੁਹੰਮਦ ਬੋਦਲਾ ਨੇ ਫਿਰੋਜ਼ਪੁਰ ਕਾਲਜ ਤੋਂ ਤਾਲੀਮ ਹਾਸਿਲ ਕੀਤੀ ਸੀ। ਆਸ-ਪਾਸ ਦੇ ਪਿੰਡਾਂ ਵਿੱਚੋਂ ਉਹ ਸਭ ਤੋਂ ਜ਼ਿਆਦਾ ਤਾਲੀਮ ਹਾਸਿਲ ਕਰਨ ਵਾਲਾ ਨੌਜਵਾਨ ਸੀ। ਉਸ ਦੀ ਸਿਆਸਤ ਵਿੱਚ ਕਾਫੀ ਪਹੁੰਚ ਸੀ। ਸੰਯੁਕਤ Punjab ਦੇ ਆਖਰੀ ਮੁੱਖ ਮੰਤਰੀ ਖਿਜ਼ਰ ਹਯਾਤ ਟਿਵਾਣਾ ਅਤੇ ਅਬੋਹਰ ਦੇ MLA mister ਬਾਗ ਅਲੀ ਸੁਖੇਰਾ ਆਦਿ ਅਕਸਰ ਹੀ ਉਹਨਾਂ ਦੇ ਕੋਲ ਆਉਂਦੇ ਜਾਂਦੇ ਰਹਿੰਦੇ ਸਨ। ਉਸ ਦਾ ਇੱਕ ਪੁੱਤਰ ਅਤਾ ਮੁਹੰਮਦ ਬੋਦਲਾ ਬਹੁਤ ਵੱਡਾ ਸ਼ਿਕਾਰੀ ਸੀ ਅਤੇ ਉਹ ਬੀਕਾਨੇਰ ਸਟੇਟ ਤੱਕ ਵੀ ਸ਼ਿਕਾਰ ਖੇਡਣ ਲਈ ਜਾਂਦਾ ਸੀ। ਅਮੀਰ ਜ਼ਮੀਂਦਾਰ ਹੋਣ ਦੇ ਕਾਰਨ ਉਹਨਾਂ ਦੀ ਅੰਗਰੇਜ਼ਾਂ ਦੇ ਵਿੱਚ ਵੀ ਕਾਫੀ ਪੈਠ ਸੀ, ਜਿਸ ਕਾਰਨ ਕਈ ਵਾਰ ਅੰਗਰੇਜ਼ ਅਧਿਕਾਰੀ ਵੀ ਉਹਨਾਂ ਦੇ ਨਾਲ ਆ ਕੇ ਸ਼ਿਕਾਰ ਖੇਡਦੇ ਸਨ ਅਤੇ ਵਾਪਸੀ ਤੇ ਉਹ ਪਿੰਡ ਆਲਮ ਵਾਲਾ ਦੇ ਬੰਗਲੇ ਵਿੱਚ ਆਰਾਮ ਫਰਮਾਉਂਦੇ ਸਨ। ਪਿੰਡ ਦੇ ਰਹਿਣ ਵਾਲੇ ਚੰਦ ਲਾਲ ਤੇ ਮੁਕੰਦ ਲਾਲ ਉਹਨਾਂ ਦੇ ਆੜ੍ਹੀ ਸਨ। ਜਦੋਂ ਉਹਨਾਂ ਦੇ ਅੱਬਾ ਫੌਤ ਹੋ ਗਏ ਤਾਂ ਪਿੰਡ ਵਾਲਿਆਂ ਨੇ ਉਸ ਨੂੰ ਸਰਪੰਚ ਚੁਣ ਲਿਆ। ਤੀਜਾ ਪੁੱਤਰ ਮੀਆਂ ਮੁਹੰਮਦ ਨਵਾਜ਼ ਪੰਜਵੀਂ ਵਿੱਚ ਮਿਡਲ ਸਕੂਲ ਸਰਾਵਾਂ ਬੋਦਲਾ ਪੜ੍ਹਦਾ ਸੀ। ਚੌਥਾ ਪੁੱਤਰ ਮੀਆਂ ਅਬਦੁਲ ਹਕ ਬੋਦਲਾ ਅਤੇ ਪੰਜਵਾਂ ਪੁੱਤਰ ਦਾ ਨਾਂ ਮੀਆਂ ਮੋਮਿਨ ਸ਼ਾਹ ਬੋਦਲਾ ਸੀ। ਜ਼ਮੀਂਦਾਰ ਨੂਰ ਸਮੰਦ ਦਾ ਮੁੰਸ਼ੀ ਮੁਕੰਦ ਲਾਲ ਸੀ। ਕਾਲੂ ਰਾਮ ਵੀ ਮੀਆਂ ਦੇ ਕੋਲ ਮੁੰਸ਼ੀਗਿਰੀ ਕਰਦਾ ਸੀ। ਪਿੰਡ ਦਾ ਮਾਛੀ ਰਾਮ ਬੋਦਲਿਆਂ ਦਾ ਦੜਵਈ ਸੀ। ਇਸ ਤੋਂ ਇਲਾਵਾ ਪਿੰਡ ਵਿੱਚ ਉਤਮਾ ਰਾਮ, ਘਮੰਡੀ ਰਾਮ, ਲਾਲਾ ਰਾਮ ਅਤੇ ਹੰਸਰਾਜ ਨਾਂ ਦੇ ਵਿਅਕਤੀ ਵੀ ਕਾਫੀ ਮਸ਼ਹੂਰ ਸਨ। ਜ਼ਮੀਂਦਾਰ ਨੂਰ ਸਮੰਦ ਬੋਦਲਾ ਧਾਰਮਿਕ ਵਿਅਕਤੀ ਸੀ। ਜਦੋਂ ਉਹ ਫੌਤ ਹੋ ਗਏ ਤਾਂ ਉਹਨਾਂ ਦੀ ਕਬਰ ਪਿੰਡ ਦੇ ਕਬਰਿਸਤਾਨ ਵਿੱਚ ਬਣਾਈ ਗਈ। ਦੇਸ਼ ਤਕਸੀਮ ਹੋਣ ਤੋਂ ਬਾਅਦ ਉੱਥੇ ਆ ਕੇ ਵਸੇ ਲੋਕਾਂ ਨੇ ਉਹਨਾਂ ਦੀ ਯਾਦ ਵਿੱਚ ਮੇਲਾ ਲਗਾਉਣਾ ਸ਼ੁਰੂ ਕਰ ਦਿੱਤਾ। ਉਹ ਮੇਲਾ ਅੱਜ ਵੀ ਬਹੁਤ ਭਰਦਾ ਹੈ।
ਇੱਥੇ 1947 ਤੋਂ ਲੈ ਕੇ 1993 ਤੱਕ ਬਹੁਤ ਵੱਡੇ ਟਿੱਬੇ ਸੀਗੇ। ਮਤਲਬ ਕਿ 9 ਕਿੱਲੇ ਆ ਜਿਹੜੀ, ਜਿਹਦੇ 'ਚ ਕਾਫੀ ਉੱਚਾ ਟਿੱਬਾ ਸੀਗਾ, ਕੋਈ 15-20 ਫੁੱਟ ਉੱਚਾ। ਔਰ ਉਸ ਤੋਂ ਬਾਅਦ ਉਸ ਟਿੱਬੇ 'ਤੇ ਪਹਿਲਾਂ ਤਾਂ ਇੱਕ ਸਾਧ ਆ ਕੇ ਬੈਠਾ ਜੀ, ਉਸ ਤੋਂ ਬਾਅਦ ਨਿਹੰਗਾਂ ਦਾ ਕਬਜ਼ ਹੋ ਗਏ। ਹੌਲੀ ਹੌਲੀ ਕਰਕੇ ਕੀ ਆ ਕਿ 1993 ਦੇ ਵਿੱਚ ਇਹ ਵਕਫ ਬੋਰਡ ਦੀ ਜ਼ਮੀਨ ਸੀ, 93 ਸਾਲਾਂ ਪੱਟੇ ਤੇ, ਤਾਂ 1993 ਦੇ ਵਿੱਚ ਇਹ ਟਿੱਬੇ ਨੂੰ ਵਾਹ ਕੇ ਤੇ ਪਲੇਨ ਕਰ ਦਿੱਤਾ ਗਿਆ। ਔਰ ਉਹਦੇ ਵਿੱਚੋਂ ਕੀ ਸੀਗਾ, ਜਿੱਥੋਂ ਤੱਕ ਜਿਹੜੇ ਅੰਸ਼ ਮਿਲੇ ਆ, ਉਹਨਾਂ ਦੇ ਵਿੱਚ ਇਹੀ ਲੱਗਦਾ ਕਿ ਇਹ ਕਬਰਾਂ ਸੀ ਉਹਨਾਂ ਦੀਆਂ। ਇੱਥੋਂ ਘੜੇ, ਖੋਪੜੀਆਂ ਜਦੋਂ ਟਿੱਬੇ ਨੂੰ ਵਾਹਿਆ ਗਿਆ, ਮਿਲੀਆਂ ਗਈਆਂ ਉਹਨਾਂ ਦੀਆਂ। ਔਰ ਅੱਜ ਇਹ ਜਗ੍ਹਾ ਜਿੱਥੇ ਆਪਾਂ ਖੜ੍ਹੇ ਹਾਂ ਜੀ, ਇਹ ਉਹੀ ਜਗ੍ਹਾ ਜਿੱਥੇ ਟਿੱਬਾ ਸੀਗਾ ਔਰ ਇੱਥੇ ਹੀ ਮਤਲਬ ਕਿ ਬਾਬੇ ਬੋਦਲਾ ਜੀ ਜਿਹੜਾ ਉਹਨਾਂ ਦੇ ਨਾਂ 'ਤੇ ਮੇਲਾ ਲੱਗਦਾ ਜੀ।
ਸਸਤੇ ਭਾਅ ਤੇ ਜ਼ਮੀਨਾਂ ਵੇਚਣੀਆਂ ਸ਼ੁਰੂ ਕਰਤੀਆਂ ਜੀ। ਨੇੜੇ ਨੇੜੇ ਪਿੰਡਾਂ ਦੇ ਜ਼ਿਮੀਂਦਾਰ ਸੀ ਜਿਹੜੇ ਜੀ ਸਾਰੇ, ਉਹ ਉਹਨਾਂ ਨੇ ਥੋੜ੍ਹੀ ਥੋੜ੍ਹੀ, ਕਿਸੇ ਨੇ 10 ਕਿੱਲੇ, ਕਿਸੇ ਨੇ 20 ਕਿੱਲੇ, ਕਿਸੇ ਨੇ 50 ਕਿੱਲੇ ਖਰੀਦ ਲਈ ਜੀ। ਸਾਰੇ ਸਰਦਾਰ ਸੀ ਜਿੰਨੇ ਜੀ, ਸਾਰਿਆਂ ਨੇ ਵੇਚਤੀ। ਇਸ ਟਾਈਮ ਇੱਕੋ ਹੀ ਸਰਦਾਰ ਦੀ ਜ਼ਮੀਨ ਇੱਥੇ ਹੈਗੀ, ਕਰਨਲ ਨੌ ਨਿਹਾਲ ਸਿੰਘ ਮਾਨ ਦੀ ਜੀ, 100 ਏਕੜ। ਬਾਕੀ ਸਾਰੀ ਜ਼ਮੀਨ ਛੋਟੇ ਛੋਟੇ ਜ਼ਿਮੀਂਦਾਰਾਂ ਕੋਲ ਨੇ, ਜਿਹੜੇ ਬਾਹਰਲੇ ਪਿੰਡਾਂ ਦੇ ਵਿੱਚੋਂ ਆਏ ਆ। ਤੇ 5500, 6000 ਦੀ ਆਬਾਦੀ ਹੈ ਜੀ ਇੱਥੇ। ਜ਼ਿਮੀਂਦਾਰਾਂ ਦੇ ਘਰ ਸਿਰਫ 25 ਹੋਣਗੇ ਜੀ। ਬਾਕੀ SC, BC, ਹੋਰ ਕੌਮਾਂ ਨੇ ਜਿਹੜੀਆਂ, ਉਹੋ ਹੀ ਨੇ ਇਸ ਪਿੰਡ ਦੇ ਵਿੱਚ। ਤੇ ਪਿੰਡ ਬਹੁਤ ਵਧੀਆ ਹੈ, ਪੱਧਰਾ ਹੈ, ਜ਼ਮੀਨ ਪੱਧਰੀ ਹੈ, ਨਹਿਰਾਂ ਦੇ ਨਾਲ ਲੱਗਦੀ ਹੈ। ਥੋੜ੍ਹੀ ਜਿਹੀ ਪਹਿਲਾਂ ਸੇਮ ਦੀ ਮਾਰ ਸੀ, ਪਰ ਹੁਣ ਉਹਦੇ ਦਾ ਵੀ ਬਹੁਤ ਫਰਕ ਪੈ ਗਿਆ। ਚਾਰ ਹਵੇਲੀਆਂ ਸੀ ਬਹੁਤ ਵੱਡੀਆਂ ਵੱਡੀਆਂ ਮੁਸਲਮਾਨਾਂ ਦੀਆਂ ਜੀ। ਇਸ ਟਾਈਮ ਤਿੰਨ ਕਾਇਮ ਨੇ ਤੇ ਇੱਕ ਤਾਂ ਜਿਹੜੀ ਉਹ ਖੰਡਰ ਹੋ ਗਈ ਜੀ। ਦੋ ਮਸੀਤਾਂ ਸੀ ਜੀ ਇੱਥੇ, ਇੱਕ ਦੇ ਵਿੱਚ ਇਸ ਟਾਈਮ ਗੁਰਦੁਆਰਾ ਸਾਹਿਬ ਹੈ ਜੀ। ਦੂਜੀ ਜਿਹੜੀ ਉਹ ਛੋਟੀ ਸੀ, ਉਹ ਉਹਨਾਂ ਨੇ ਢਾਹ ਢੂਹ ਦਿੱਤੀ, ਜਿਨ੍ਹਾਂ ਨੇ ਜ਼ਮੀਨ, ਉਹ ਜਗ੍ਹਾ ਮੁੱਲ ਲਈ।
ਹੁਣ ਗੱਲ ਕਰਦੇ ਹਾਂ ਪਿੰਡ ਨੇੜਿਓਂ ਲੰਘਦੀ ਨਹਿਰ ਅਤੇ ਗਰਾਟ ਬਾਰੇ। ਪਿੰਡ ਦੇ ਨੇੜਿਓਂ ਇੱਕ ਨਹਿਰ ਨਿਕਲਦੀ ਹੈ ਅਤੇ ਉਸ ਨਹਿਰ ਦਾ ਪਾਣੀ ਜ਼ਮੀਨ ਨੂੰ 12 ਮਹੀਨੇ ਲੱਗਣ ਦੇ ਕਾਰਨ ਉਸ ਜ਼ਮੀਨ ਵਿੱਚ ਕਣਕ, ਕਪਾਹ, ਮੱਕੀ, ਬਾਜਰਾ ਅਤੇ ਗੰਨੇ ਦੀ ਫਸਲ ਦੀ ਚੰਗੀ ਕਾਸ਼ਤ ਹੁੰਦੀ ਹੈ। ਜ਼ਮੀਨ ਪੱਧਰੀ ਹੋਣ ਕਰਕੇ ਪਿੰਡ ਦੀਆਂ ਫਸਲਾਂ ਅੱਜ ਵੀ ਪੁਰਾਣੇ ਸਮੇਂ ਦੇ ਵਾਂਗ ਲਹਿਰਾਉਂਦੀਆਂ ਹਨ। ਪਿੰਡ ਸਰਾਵਾਂ ਬੋਦਲਾ ਨੂੰ ਜਾਣ ਵਾਲੀ ਸੜਕ ਉਸ ਨਹਿਰ ਤੋਂ ਗੁਜ਼ਰਦੀ ਹੈ। ਨਹਿਰ ਦੀ ਉਸ ਪੁਲ ਤੇ ਗਰਾਟ ਬਣਾਏ ਗਏ ਹਨ। ਜੇ ਮਾਹਿਰਾਂ ਦੀ ਗੱਲ ਮੰਨੀਏ ਤਾਂ ਉਹ ਕਹਿੰਦੇ ਹਨ ਕਿ ਗਰਾਟ ਨਾਲ ਪੀਸੇ ਗਏ ਅਨਾਜ ਦੇ ਕੰਨ ਨਹੀਂ ਮੱਚਦੇ, ਉਸ ਦੇ ਸਵਾਦ ਵਿੱਚ ਵੀ ਵਾਧਾ ਹੁੰਦਾ ਹੈ। ਗਰਾਟ ਦਾ ਪੀਸਿਆ ਆਟਾ ਜੇ ਇੱਕ ਮਹੀਨੇ ਵੀ ਰੱਖਿਆ ਜਾਵੇ ਤਾਂ ਵੀ ਉਹ ਖਰਾਬ ਨਹੀਂ ਹੁੰਦਾ ਤੇ ਨਾ ਹੀ ਉਸ ਦੇ ਸਵਾਦ ਵਿੱਚ ਕੋਈ ਫਰਕ ਪੈਂਦਾ ਹੈ, ਕਿਉਂਕਿ ਨਹਿਰਾਂ ਕੰਢੇ ਬਣੀਆਂ ਆਟਾ ਪੀਸਣ ਵਾਲੀਆਂ ਚੱਕੀਆਂ, ਮਤਲਬ ਗਰਾਟ, ਪਾਣੀ ਦੇ ਵਹਾਅ ਦੇ ਨਾਲ ਚੱਲਦੇ ਹਨ ਅਤੇ ਬਹੁਤ ਹੌਲੀ ਰਫ਼ਤਾਰ ਨਾਲ ਆਟਾ ਪੀਸਦੀਆਂ ਹਨ। ਕਹਿੰਦੇ ਹਨ ਕਿ ਇਹ ਚੱਕੀਆਂ 1880 ਦੌਰਾਨ ਹੋਂਦ ਵਿੱਚ ਉਦੋਂ ਆਈਆਂ ਜਦੋਂ ਅੰਗਰੇਜ਼ਾਂ ਵੱਲੋਂ ਨਹਿਰਾਂ ਕੱਢੀਆਂ ਗਈਆਂ ਸਨ। ਹੋਰਨਾਂ ਤੋਂ ਇਲਾਵਾ ਮੀਆਂ ਨੂਰ ਸਮੰਦ ਵੀ ਇਹਨਾਂ ਗਰਾਟਾਂ ਨੂੰ ਠੇਕੇ ਤੇ ਲੈਂਦਾ ਹੁੰਦਾ ਸੀ।
ਨਾਲ ਹੀ ਸਾਰੇ ਆਮ ਨਹਿਰਾਂ ਉੱਤੇ ਪਿੱਛੇ ਬਣੇ, ਬਹੁਤ ਘਰਾਟ ਬਣੇ ਹੋਏ ਨੇ।
ਠੀਕ ਹੈ ਜੀ।
ਉਦੋਂ ਕੋਈ ਸਾਧਨ ਨਹੀਂ ਸੀ, ਚੱਕੀ ਚੁੱਕੀ ਹੁੰਦੀਆਂ, ਫਿਰ ਇਹ ਉਹਨਾਂ ਦੀ ਸਕੀਮ ਹੀ ਸੀ ਉਹਨਾਂ ਦੇ ਨਾਂ ਵੀ ਪਾਣੀ ਇਹਦੇ ਕਰ ਜਿਹੜਾ ਕਰਤਾ ਧਰਤਾ ਇਹਦੇ ਸੀ ਨਹਿਰ ਮਹਿਕਮਾ।
ਅੱਛਾ। ਠੀਕ ਹੈ ਜੀ।
ਨਹਿਰ ਮਹਿਕਮਾ ਇਹਨੂੰ ਠੇਕੇ ਤੇ ਦਿੰਦਾ ਸੀ, ਸਾਲ ਦੇ ਠੇਕੇ ਤੇ।
ਠੀਕ ਹੈ ਜੀ।
ਵੀ 24 ਘੰਟਿਆਂ ਦਾ ਇੰਨਾ ਠੇਕਾ ਹੈ।
ਠੀਕ ਹੈ ਜੀ।
ਤੇ ਉਹਦੇ ਮੁਤਾਬਕ ਬੋਲੀ ਹੁੰਦੀ ਸੀ ਅਬੋਹਰ।
ਠੀਕ ਹੈ ਜੀ।
ਕਲੋਨੀ ਹੈ ਨਾ, ਕਨਾਲ।
ਹਾਂ, ਨਹਿਰ ਕਲੋਨੀ।
ਹਾਂ, ਨਹਿਰ ਕਲੋਨੀ ਦੇ ਬੋਲੀ ਹੁੰਦੀ ਸੀ। ਉਹ ਫਿਰ ਉੱਥੇ ਜਿਹੜਾ ਬੋਲੀ ਵੱਧ ਕੇ ਦੇ ਦਿੰਦਾ ਸੀ ਨਾ ਵੀ 24 ਘੰਟੇ ਮੈਂ ਇੰਨੇ ਪੈਸੇ ਦੇਊਂਗਾ। ਉਹ ਮਤਲਬ ਜ਼ਿਆਦਾ ਇੱਥੇ ਲਾਲ ਚੰਦ ਹੀ, ਪਹਿਲਾਂ ਤਾਂ ਬਹੁਤ ਜ਼ਿਆਦਾ ਲਾਲ ਚੰਦ, ਉਹ ਪੁਰਾਣੇ ਸੀ ਬੰਦੇ ਇੱਥੋਂ। ਓਮ ਖੇੜਾ ਸ਼ਾਇਦ ਸੁਣਿਆ ਹੋਵੇ।
ਹਾਂਜੀ।
ਵੀ ਇੱਥੇ ਹੈਗੇ ਓਮ ਖੇੜੇ ਦੀ, ਹਾਂ, ਓਮ ਖੇੜੇ ਦੀ। ਤੇ ਓਮ ਖੇੜਾ ਸੀ ਇੱਥੇ, ਮਤਲਬ ਉਹ ਕਰਤਾ ਧਰਤਾ ਬਹੁਤ ਚਿਰ ਉਹ ਰਹੇ ਨੇ, ਬਾਅਦ ਫਿਰ ਇੱਥੋਂ ਚਲੇ ਗਏ।
ਅੱਛਾ।
ਓਮ ਖੇੜੇ। ਤੇ ਉਹਨਾਂ ਨੂੰ ਜਾਣਕਾਰੀ ਸੀ ਸਾਰੀ ਉਹਨਾਂ ਦੀ।
ਠੀਕ ਹੈ।
ਤੇ ਜਾਂ ਕੁੰਦਨ ਲਾਲ ਕਾ ਪਰਿਵਾਰ ਹੈ, ਸਤਪਾਲ ਹੈ ਜਿਹੜਾ, ਸਤਪਾਲ ਹੈ, ਮਨੋਹਰ ਲਾਲ, ਦੋ ਸਕੇ ਭਰਾ ਨੇ।
ਠੀਕ ਹੈ।
ਇੱਕ ਤੋਂ ਅੱਗੇ ਡਾਕਟਰ, ਉਹਨਾਂ ਦਾ ਲੜਕਾ ਸੰਜੀਵ ਹੈ, ਉਹ ਡਾਕਟਰੀ ਵੀ ਕਰਦਾ ਹੈ, ਦਵਾਈ ਦਵੂਈ ਦਾ ਵੀ ਕੰਮ ਕਰਦਾ ਹੈ।
ਠੀਕ ਹੈ ਜੀ।
ਬਾਕੀ ਮੋਬਾਈਲਾਂ ਦਾ ਹੋਰ ਵੀ ਕੰਮ, ਕਈ ਕੰਮ ਕਰਦਾ ਹੈ।
ਠੀਕ ਹੈ।
ਤੇ ਬਾਕੀ ਜਿਹੜੀ ਸੜਕ ਸਪਾਲਾਂ ਤੋਂ ਸਰਾਵਾਂ ਨੂੰ ਜਾਂਦੀ, ਨਹਿਰ ਦੇ ਉੱਪਰ ਕਰਾਸ ਕਰਦੀ ਏ, ਉੱਥੇ ਬੜੇ ਲੰਮੇ ਚੌੜੇ ਸਮੇਂ ਤੋਂ ਘਰਾਟ ਹੁੰਦੇ ਸੀ ਜੀ, ਜਿਨ੍ਹਾਂ ਤੋਂ ਲੋਕੀ ਆਟਾ ਪਿਹਾਉਂਦੇ ਸੀ ਤੇ ਪਾਣੀ ਨਾਲ ਚੱਕੀਆਂ ਚੱਲਦੀਆਂ ਸੀ। ਪੰਜ ਚੱਕੀਆਂ ਸੀ, ਪੰਜ, ਛੇ, ਸੱਤ ਬੰਦੇ ਲੇਬਰ ਦੇ ਉੱਥੇ ਕੰਮ ਕਰਦੇ ਸੀ ਜੀ। ਘੁਮਿਆਰ ਖੋਤਿਆਂ ਤੇ ਲੱਦ ਕੇ ਆਟਾ ਲਿਆਉਂਦੇ ਸੀ, ਦਾਣੇ ਲਿਆਉਂਦੇ ਸੀ ਤੇ ਉੱਥੋਂ ਆਪ ਹੀ ਆਟਾ ਪੀਸ ਕੇ ਤੇ ਲੋਕਾਂ ਦੇ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਪਹੁੰਚਾਉਂਦੇ ਸੀ ਤੇ ਉਹਨਾਂ ਤੋਂ ਕਿਰਾਇਆ ਲੈਂਦੇ ਸੀ। ਬਹੁਤ ਆਵਾਜਾਈ ਰਹਿੰਦੀ ਸੀ ਉੱਥੇ, ਬੜਾ ਰਸ਼ ਰਹਿੰਦਾ ਸੀ।
ਉਹਨਾਂ ਦੇ ਪਰਿਵਾਰ ਦਾ ਉਹਨਾਂ ਨਾਲ ਰਿਲੇਸ਼ਨ
ਲਿੰਕ ਸੀ, ਬਹੁਤ ਜ਼ਿਆਦਾ ਰਿਲੇਸ਼ਨ ਸੀ ਉਸ ਪਰਿਵਾਰ ਨਾਲ ਉਹਨਾਂ ਦੇ। ਤੇ ਉਹਨਾਂ ਦਾ ਦੱਸਿਆ ਜਿਹੜਾ ਦਾਦਾ ਸੀ ਨਾ, ਹੁਣ ਤਾਂ ਕਹਿੰਦੇ ਉਹਦਾ ਮੁਨੀਮ ਕਹਿੰਦੇ ਹੁੰਦੇ ਸੀ, ਕਰਤਾ ਧਰਤਾ ਸੀ, ਮੈਨੇਜਰ ਸੀ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਦਾ ਬਾਪ ਜਿਹੜਾ ਮਾਛੀ ਰਾਮ ਸੀ ਨਾ, ਉਹਨਾਂ ਦਾ ਮੈਨੇਜਰ ਸੀ। ਤੇ ਉਹਨਾਂ ਦੇ ਫਿਰ ਪੂਰੇ ਲਿੰਕ ਨੇ ਸ਼ਾਇਦ ਘਰ ਤੇ ਗੱਲ ਕਬਰ ਵਾਲੇ ਕੋਲ ਚਲੇ ਗਏ, ਕਬਰ ਵਾਲਾ ਸੀ, ਉਹਨਾਂ ਨੇ ਚਲੇ ਗਏ, ਕੱਟੇ ਵਾਲੀ, ਬਾਕੀ ਸਪਾਲ, ਇਹ ਤਿੰਨੇ ਮਤਲਬ ਚਾਰੇ ਪਿੰਡ ਉਹਨਾਂ ਦੇ ਸੀ। ਇਹ ਫਿਰ ਭਰਾਵਾਂ ਵੰਡ ਹੋ ਗਈ, ਭਰਾਵਾਂ ਵੰਡ ਹੋਣ ਦੇ ਨਾਲ ਫਿਰ ਇਹ ਅਲੱਗ ਐਧਰ ਆ ਗਏ, ਕਬਰ ਵਾਲੇ, ਕੱਟੇ ਵਾਲੇ। ਤੇ ਵੈਸੇ ਬੋਦਲੇ ਜਦੋਂ ਬਾਹਰ ਸ਼ਿਕਾਰ ਨੂੰ ਜਾਂ ਬਾਹਰ ਕਿਤੇ ਜਾਂਦੇ ਸੀ ਨਾ, ਤੇ ਮੇਰੀ ਮਾਤਾ ਸੀ ਸੰਤੀ, ਉਹ ਸਿਆਣੀ ਸੀ, ਉਹਦਾ ਨਾਂ ਸੰਤੀ ਸੀ।
ਹਾਂਜੀ। ਅੱਛਾ।
ਉਹ ਮਤਲਬ ਉੱਥੇ ਉਹਨਾਂ ਕੋਲ ਜੇਹੜੇ ਬੇਗਮਾਂ ਸੀ, ਉਹਨਾਂ ਦੇ ਕੋਲ ਸੌਂਦੀ ਸੀ।
ਅੱਛਾ ਜੀ।
ਤੇ ਮੈਨੂੰ ਵੀ ਛੋਟਾ ਹੋਣ ਦੇ ਨਾਤੇ ਨਾਲ ਲੈ ਜਾਂਦੀ ਸੀ ਉੱਥੇ।
ਅੱਛਾ ਜੀ।
ਮਤਲਬ ਮੈਂ ਉੱਥੇ ਉਹਨਾਂ ਕੋਲ ਪੈਂਦਾ ਹੁੰਦਾ ਸੀ।
ਅੱਛਾ।
ਮਾਂ ਪੁੱਤ ਸੀ ਉੱਥੇ ਪੈਂਦੇ ਸੀ। ਮੈਂ ਬਹੁਤ ਛੋਟਾ ਸੀ ਉਦੋਂ ਤਾਂ।
ਅੱਛਾ।
ਕੋਈ ਇੰਨੀ ਸੂਝ ਬਾਝ ਨਹੀਂ ਸੀਗੀ, ਪਰ ਇੰਨੀ ਯਾਦ ਹਾਂ, ਵੀ 4-5 ਸਾਲ ਦਾ ਵੀ ਉੱਥੇ ਮੈਂ ਪੈਂਦਾ ਹੁੰਦਾ ਸੀ।
4-5 ਸਾਲਾਂ ਦੇ, ਅੱਛਾ।
ਤੇ ਬਾਕੀ ਉਹ ਗੱਲਾਂ ਬਾਤਾਂ ਹੁਣ ਯਾਦ ਨਹੀਂ ਮੈਨੂੰ।
ਸ਼ਿਕਾਰ ਦੇ ਕਾਫੀ ਸ਼ੌਕੀਨ ਸੀਗੇ ਜੀ ਬੋਦਲੇ?
ਸ਼ਿਕਾਰ ਦੇ ਤੇ ਬਹੁਤ ਜ਼ਿਆਦਾ ਸ਼ੌਕੀਨ ਸੀ।
ਅੱਛਾ।
ਸ਼ਿਕਾਰ ਖੇਡਣ ਜਾਂਦੇ ਸੀ, ਬਾਹਰ ਹੀ ਜਾਂਦੇ ਸ਼ਿਕਾਰ ਖੇਡਣ ਵਾਸਤੇ, ਇਸੇ ਕਰਕੇ।
ਅੱਛਾ ਜੀ।
ਤੇ ਸ਼ਿਕਾਰ ਕਰਕੇ ਹਰਨ ਹੁਰਨ ਮਾਰ ਲਿਆ ਕੇ, ਉਹਦੇ ਜ਼ਿਆਦਾ ਹਰਨਾਂ ਦਾ ਸ਼ਿਕਾਰ ਹੁੰਦਾ ਸੀ।
ਤੁਸੀਂ ਜਿਹੜੇ ਘਰੇ ਸੌਂਦੇ ਹੁੰਦੇ ਸੀ, ਉਹ ਕਿਹੜਾ ਘਰ ਸੀ, ਕੋਈ ਯਾਦ ਹੈ ਜੀ ਨਾਮ?
ਯਾਦ ਹੈ ਜੀ, ਉਹ ਬਿਲਡਿੰਗ ਵੱਡੀ, ਉੱਤੇ ਚੁਬਾਰਾ ਬਣਿਆ ਹੋਇਆ। ਮਾਛੀ ਰਾਮ ਜਿਹੜਾ ਸੀ ਨਾ, ਉਹ ਸਤਪਾਲ ਆ ਜਿਹੜਾ ਇੱਥੇ।
ਹਾਂਜੀ।
ਸਤਪਾਲ ਦਾ ਦਾਦਾ ਸੀ ਉਹ।
ਅੱਛਾ, ਸਤਪਾਲ ਦਾ ਦਾਦਾ ਸੀ।
ਸਤਪਾਲ ਦਾ ਜਿਹੜਾ ਬਾਪ ਕੁੰਦਨ ਲਾਲ ਸੀ।
ਅੱਛਾ ਜੀ।
ਤੇ ਕੁੰਦਨ ਲਾਲ ਦਾ ਨਾਂ ਜਿਹੜਾ ਸੀ ਬਾਪ ਮਾਛੀ ਰਾਮ ਸੀ।
ਠੀਕ ਹੈ ਜੀ।
ਤੇ ਮਾਛੀ ਰਾਮ ਦੇ ਮਤਲਬ ਉਹ ਉਹਨਾਂ ਦਾ, ਹੁਣ ਤਾਂ ਕਹਿੰਦੇ ਨੇ, ਉਦੋਂ ਤੜਵਾਈ ਕਹਿੰਦੇ ਸੀ, ਮੈਨੇਜਰ ਸੀ।
ਮੈਨੇਜਰ ਸੀ।
ਕਰਤਾ ਧਰਤਾ ਸੀ।
ਅੱਛਾ, ਤੜਵਈ ਕਹਿੰਦੇ ਸੀ ਉਦੋਂ ਜੀ?
ਹਾਂ, ਤੜਵਾਈ ਕਹਿਣਾ ਉਦੋਂ।
ਅੱਛਾ ਜੀ।
ਤੜਵਾਈ ਤੜਵਈ ਕਹਿੰਦੇ ਸੀ।
ਅੱਛਾ।
ਤੇ ਹੁਣ ਉਹ ਮਤਲਬ ਹੁਣ ਮੈਨੇਜਰ ਕਹਿਣ ਲੱਗ ਗਏ, ਕਿਉਂਕਿ ਉਹਦੇ ਜਿਹੜੇ ਚਾਚੇ ਤਾਏ ਸੀ ਨਾ, ਉਹਨਾਂ ਨਾਲ ਪੜ੍ਹਦੇ ਰਹੇ ਸੀ ਤੇ ਉਹਨਾਂ ਨਾਲ ਲਿੰਕ ਸੀ ਸਾਰੇ ਉਹਨਾਂ ਦੇ।
ਹਾਂਜੀ ਹਾਂਜੀ। ਅੱਛਾ।
ਘਰ ਦੇ ਅੱਗੇ ਹੀ ਘਰ ਸੀ ਜੀ ਉਹਨਾਂ ਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਸਤਪਾਲ ਕਾ।
ਹਾਂਜੀ ਹਾਂਜੀ।
ਇੱਥੇ ਪਹਿਲਾਂ ਤੇ ਪ੍ਰਾਇਮਰੀ ਸਕੂਲ ਸੀ, ਪਾਕਿਸਤਾਨ ਤੋਂ ਪਹਿਲਾਂ ਪ੍ਰਾਇਮਰੀ ਸੀ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਮਿਡਲ ਸਕੂਲ।
ਕੋਈ ਮਾਸਟਰ ਦਾ ਨਾਮ
ਮੁਸਲਮਾਨ ਹੀ ਜ਼ਿਆਦਾ ਸੀ ਜਾਂ ਪਤਾ ਨਹੀਂ ਆਪਣੇ ਆਪ ਨੂੰ ਰਾਜਪੂਤ ਕਹਿਣ ਲੱਗੇ, ਥੋਰੀ ਥਾ, ਥੋਰੀ ਪਤਾ ਨਹੀਂ ਕੋਈ ਜਾਤ ਹੈ ਰਾਜਸਥਾਨ 'ਚ।
ਅੱਛਾ ਜੀ।
ਅੱਛਾ ਜੀ।
ਉਹ ਸੀ ਮਤਲਬ, ਉਹ ਫਿਰ ਉਹ
ਹੋਰ ਕਿਹੜੀ ਜਾਤ ਸੀਗੀ ਹਿੰਦੂਆਂ 'ਚ, ਕਿਹੜੀ ਕਿਹੜੀ?
ਬਸ ਹਿੰਦੂ ਤੇ ਸੀ ਤੇ ਜਾਂ ਮਹਾਜਨ ਸੀ ਬਸ।
ਅੱਛਾ, ਮਹਾਜਨ।
ਮਹਾਜਨ ਹੀ ਸੀ, ਮਹਾਜਨਾਂ ਦੇ ਕਈ ਕਈ ਘਰ ਸੀ। ਉਹ ਫਿਰ ਹੌਲੀ ਹੌਲੀ ਸਾਰੇ ਇੱਥੋਂ ਚਲੇ ਗਏ।
ਜਿਹੜਾ ਇਹ ਕਰਮਪੱਟੀ ਜਾਂ ਗੱਦਾਂ ਟੋਭ, ਇਹ ਨਾਲ ਪਿੰਡ ਪੈਂਦੇ ਆ, ਮੰਨ ਲਓ ਇੱਥੇ ਵੀ ਮੁਸਲਮਾਨ ਸੀ ਜਾਂ?
ਹਾਂ, ਥੋੜ੍ਹਾ ਬਹੁਤ ਸੰਖਿਆ ਸੀ, ਜਿਵੇਂ ਜਿਵੇਂ ਆਲਮ ਵਾਲੇ ਥੋੜ੍ਹੀ ਸੰਖਿਆ ਸੀ ਮੁਸਲਮਾਨਾਂ ਦੀ।
ਥੋੜ੍ਹੀ ਬਹੁਤ।
ਉਹ ਇੱਥੇ ਬੋਦਲੇ ਮਸ਼ਹੂਰ ਸੀ, ਹੁਣ ਨਾਮ ਤਾਂ ਉਹਨਾਂ ਦੇ ਭੁੱਲ ਗਏ, ਬੋਦਲੇ ਮਸ਼ਹੂਰ। ਹਾਂ, ਚਾਰੇ ਪਿੰਡ ਜੀ ਉਹਨਾਂ ਦੇ ਸੀ। ਮੇਨ ਪਿੰਡ ਸਰਾਵਾਂ ਸੀ। ਤੇ ਹੁਣ ਬੜਾ 70, 72, 74 ਸਾਲ ਦੇ ਹੋ ਗਏ, 75 ਸਾਲ ਹੀ ਹੋ ਗਏ, ਉਹ ਤੋਂ ਪਹਿਲਾਂ ਦੇ ਵੀ ਯਾਦ ਹੈ। ਤੇ ਇਹ ਫਿਰ ਚਾਰਾਂ ਪਿੰਡਾਂ ਤੋਂ ਚਾਰੇ ਪਿੰਡ ਅਲੱਗ ਅਲੱਗ ਹੋਏ, ਕਬਰ ਵਾਲੇ, ਕੱਟੇ ਵਾਲੇ, ਅਸਪਾਲਾਂ। ਹਾਂਜੀ, ਇਹ ਚਾਰ ਪਿੰਡ ਅਲੱਗ।
ਇਹ ਫਿਰ ਕਿਵੇਂ ਪਤਾ ਲੱਗਾ ਕਿ ਵੰਡ ਹੋਣੀ ਹੈ ਜੀ?
ਕਿਵੇਂ? ਪਾਕਿਸਤਾਨ?
ਹਾਂਜੀ, ਕਿਵੇਂ ਇਹਨਾਂ ਨੂੰ ਕਿਵੇਂ ਪਤਾ ਲੱਗਾ ਕਿ ਹੁਣ ਜਾਣਾ ਪੈਣਾ ਇੱਥੋਂ?
ਪਤਾ ਤਾਂ ਕਿਸੇ ਨੂੰ ਵੀ ਨਹੀਂ ਲੱਗਿਆ ਜੀ, ਅਚਾਨਕ ਹੀ ਸਾਰਾ ਕੁਝ ਹੋਇਆ।
ਠੀਕ ਹੈ ਜੀ।
ਕਿਸੇ ਨੂੰ, ਉਹਨਾਂ ਬੋਦਲਿਆਂ ਨੂੰ ਵੀ ਨਹੀਂ ਸੀ ਪਤਾ।
ਅੱਛਾ ਜੀ।
ਵੀ ਉਹ ਤੇ ਇਹ ਕਹੇ ਸੀ ਵੀ ਅਸੀਂ ਵੀ ਬੈਠੇ ਰਹਿਣਾ, ਰੌਲਾ ਥੋੜ੍ਹੇ ਦਿਨਾਂ ਵਾਸਤੇ। ਮਤਲਬ ਆ ਜਾਣਗੇ, ਵਾਪਸ ਆ ਜਾਣਗੇ।
ਆ ਜਾਣਗੇ ਫਿਰ ਵਾਪਸ। ਅੱਛਾ।
ਇਹ ਫਿਰ ਜਿੰਨੇ ਨੇੜੇ ਨੇੜੇ ਪਿੰਡ ਸੀ, ਸਾਰੇ ਸਰਾਵੇਂ ਇਕੱਠੇ ਹੋ ਗਏ, ਬਹੁਤ ਜ਼ਿਆਦਾ, ਬਹੁਤ ਕਬਰ ਵਾਲੇ ਤੱਕ, ਇੱਧਰ ਆਪਣੇ ਅਸਪਾਲਾਂ, ਇੱਧਰ ਬਹੁਤ ਦੂਰ ਤੱਕ, ਮਤਲਬ بیٹھے سی مسلمان ایتھے، بہت ہو گئے۔
ਹਾਂ। ਅੱਛਾ।
اکٹھے اکٹھے ہو گئے سی بعد دے وچ۔
ٹھیک ہے۔
بعد وچ ملٹریاں آئیاں، اوہناں نے آکھیا وی تسیں بھائی چلے جاؤ، تہاڈا ملک جیہڑا ونڈیا گیا، ایتھے کسے نے تہانوں رہن نہیں دینا۔ تے فیر اوہ مطلب قافلیاں دے حساب نال فیر۔
ایہناں دے قافلے تے کوئی تہانوں پتا جے بعد چ وی حملہ وی ہویا کتے فاضلکا؟ کوئی ہے جانکاری تہانوں جی؟
نہیں، اوہ تے جانکاری نہیں۔ حملے تاں ہوئے سی جی، لٹاں کھوہ کرن والے بہت سی۔ لٹاں کھوہاں کردے سی، پر اوہ نہیں، ہن تاں سماں بہت بیت چکا ہے۔ جے تاں اوہ گل جو آپاں گل کردے رہیے تاں رکھی بندی، جے آپاں گل کریے تاں مہینے دی گل نہیں آپاں نوں یاد رہندی۔ اوہ نا، جے آپاں ہن جیویں گلاں کردے آں، فیر اوہ پچھلی وی یاد آ جاندی، یاد رہندی آپاں نوں۔
ٹھیک ہے۔
فیر جے آپاں اوہ گل نوں بھل جائیے تے فیر اوہ
ٹھیک ہے۔ ٹھیک ہے۔
باقی شاید تہانوں اوہ ستپال کول یاد کر مل جائے۔
ٹھیک ہے۔
کیونکہ اوہ اوہناں دے باپ جیہڑا سی دادا، اوہ ایہناں دا کرتا دھرتا سی، منیجر سی۔
ٹھیک ہے جی۔
بودلیاں دا۔
ٹھیک ہے۔
تے اوہدے جیہڑے چاچے سی وی میرا خیال اکٹھے پڑھدے پڑھدے رہے ہون گے اوہ۔
ٹھیک ہے۔
پہلے تے ایتھے سی، بعد چ فیر Malout شہر چلے گئے۔
ٹھیک ہے۔
اچھا۔ ہن اوتھے کاروبار بہت وڈا ہے۔
اس طرح سی نا جی، کسے نوں جیویں ہن آپاں بیٹھے آں جی، کسے نوں کوئی پتا ہندو سکھ دے سوال کدوں پیدا ہو جانا۔ اودوں ایہہ وی مسلمان، ساڈا جیہڑا دادا سی تے جیہڑا وڈا میاں سی، ہاں جی۔ اوہ ساڈے دادے نوں کہندے، "تہاڈی ول نہیں کوئی ویکھدا، تسیں بیٹھے رہو، ٹک کے بیٹھے رہو۔" تے جدوں حالات زیادہ وگڑ گئے، سارا سامان گھر دا چک کے تے اوہ کرنل صاحب دے فارم تے رکھ تا۔ تے دادا ساڈا ساڈے آپدے بچیاں نوں لے کے تے Malout چلا گیا۔ اوہناں میاں نے کہہ تا وی ہن لوکاں دی نگاہ بدل گئی، اوہ چیز نہیں رہ گئی۔ ہندو سکھ دا سوال پیدا ہو گیا جی۔ جے اسیں رہے فیر تاں تہاڈا اسیں سنبھالاں گے، جے اسیں نہ رہے تاں فیر ਠੀਕ ہے جی۔ اوہ فیر حالات زیادہ ہی وگڑ گئے۔ وگڑن توں بعد فیر آہ جیہڑا نال مودی والا تے پنڈ ملوئیاں دے نیں، ایہناں پنڈاں والیاں نے اس پنڈاں نوں لٹ لیا۔ گھر بیٹھے لٹے گئے، کئی تاں باہر لٹیچے نا، ایہہ گھر بیٹھے ہی لٹے گئے۔ گھراٹاں والا، اوہ اوہنے آ کے گیڑا ماریا۔ ایہہ جیہڑے ملوئی نیں، ایہہ اوہناں دیاں بوہے باہے وی ساڈے لاہ کے لے گئے۔
لے گئے سی
سارا جوڑے جاڑے لاہ تے اوہناں نے، اوہناں نے کوئی تے شرم کرو۔
بہت وڈیاں۔
پاکستان ਦੇ ਵਿੱਚ ਪਿੰਡ ਸਾਡਾ ਰਾਜਾ ਜੰਗ ਜੀ, ਤਹਿਸੀਲ ਕਸੂਰ, ਜ਼ਿਲ੍ਹਾ ਲਾਹੌਰ ਜੀ। اوتھوں سن 47 ਤੋਂ وچ بعد پہلاں اسیں سراواں آئے جی۔ سراواں توں بعد دے وچ جدوں ایتھے زمیناں وکنیاں شروع ہو گئیاں، فیر اسیں سپالاں دے وچ آ کے زمین خریدی جی۔ ہن وی جے کوئی اوہو جیہا قانون بنے الٹا پلٹی دا، اودھر جان دا موقع ملے، ساڈا جنم ستھان ویکھن دا یا اوہناں نوں ملے، تاں بہت ودھیا گل اے۔ جیکر اوہ وی ایتھے آؤن، آپدا پنڈ ویکھن، آپدیاں حویلیاں ویکھن، آپدیاں پرانیاں نشانیاں ویکھن، اسیں اوہناں دا بہت بہت دھنواد کراں گے، سواگت کراں گے، جی آیاں نوں کہواں گے۔
ਫਾਜ਼ਿਲਕਾ, ਅਬੋਹਰ ਅਤੇ Malout ਆਦਿ ਸ਼ਹਿਰਾਂ ਦੇ ਵਿੱਚ ਵਧੀਆ ਰੁਤਬਾ ਹਾਸਿਲ ਕਰਨ ਵਾਲੇ ਪਿੰਡ Aspalan 'ਤੇ ਵੀ ਭਾਰਤ ਤਕਸੀਮ ਦਾ ਕਹਿਰ ਵਾਪਰਿਆ। ਜਦੋਂ ਦੇਸ਼ ਤਕਸੀਮ ਹੋਇਆ, ਉਸ ਤੋਂ 2 ਦਿਨ ਬਾਅਦ 17 ਅਗਸਤ ਨੂੰ ਈਦ ਸੀ। ਈਦ ਤੋਂ ਪਹਿਲਾਂ ਹੀ ਪਿੰਡ ਸਰਾਵਾਂ ਬੋਦਲਾ, ਕਬਰਵਾਲਾ ਅਤੇ Aspalan ਆਦਿ ਪਿੰਡਾਂ ਦੇ ਮੁਸਲਮਾਨਾਂ ਨੇ ਪਾਕਿਸਤਾਨ ਜਾਣ ਦਾ ਫੈਸਲਾ ਲੈ ਲਿਆ। ਲਾਗਲੇ ਪਿੰਡ ਆਲਮਵਾਲਾ ਅਤੇ ਬੋਦੀਵਾਲਾ ਦੇ ਹਿੰਦੂ ਸਿੱਖਾਂ ਨੇ ਆ ਕੇ ਉਹਨਾਂ ਨੂੰ ਕਾਫੀ ਰੋਕਿਆ ਅਤੇ ਹਿਫਾਜ਼ਤ ਦਾ ਵਚਨ ਵੀ ਦਿੱਤਾ, ਪਰ ਈਦ ਦੀ ਨਮਾਜ਼ ਪੜ੍ਹਨ ਤੋਂ ਬਾਅਦ 17 ਅਗਸਤ 1947 ਨੂੰ Aspalan ਅਤੇ ਆਸ-ਪਾਸ ਦੇ ਸਾਰੇ ਮੁਸਲਮਾਨ ਇੱਕ ਕਾਫਲੇ ਦੇ ਰੂਪ ਵਿੱਚ ਆਪਣੇ ਆਪਣੇ ਪਿੰਡਾਂ ਨੂੰ ਸਦਾ ਲਈ ਅਲਵਿਦਾ ਕਹਿ ਕੇ ਪਾਕਿਸਤਾਨ ਨੂੰ ਚੱਲ ਪਏ। ਜਦੋਂ ਕਾਫਲਾ ਫਾਜ਼ਿਲਕਾ ਦੇ ਇਸਲਾਮੀਆ ਸਕੂਲ ਦੇ ਨੇੜੇ ਪੁੱਜਿਆ ਤਾਂ ਉੱਥੇ ਫਿਰਕੂ ਦੰਗੇ ਸ਼ੁਰੂ ਹੋ ਗਏ। ਕਹਿੰਦੇ ਹਨ ਕਿ ਹੋਰਨਾਂ ਤੋਂ ਇਲਾਵਾ ਮੀਆਂ ਨੂਰ ਸਮਾਨ ਦਾ ਪੁੱਤਰ ਸ਼ਾਹ ਮੁਹੰਮਦ ਵੀ ਇਹਨਾਂ ਫਿਰਕੂ ਦੰਗਿਆਂ ਦਾ ਸ਼ਿਕਾਰ ਹੋ ਗਿਆ। ਘਰ-ਬਾਰ ਅਤੇ ਜਨਮ ਭੂਮੀ ਉਜੜਨ ਤੋਂ ਬਾਅਦ ਨਫ਼ਰਤ ਦੀਆਂ ਚੱਲੀਆਂ ਗੋਲੀਆਂ ਨੂੰ ਰੋਕਣ ਲਈ ਮਿਲਟਰੀ ਵੀ ਮੌਕੇ 'ਤੇ ਪੁੱਜ ਗਈ। ਮਿਲਟਰੀ ਦੀ ਇੱਕ ਟੁਕੜੀ ਨੇ ਇੱਕ ਕਾਫਲੇ ਨੂੰ ਸੁਲੇਮਾਨਕੀ ਹੈੱਡ ਅਤੇ ਦੂਜੇ ਕਾਫਲੇ ਨੂੰ ਜਲਾਲਾਬਾਦ ਤੱਕ ਪਹੁੰਚਾਇਆ ਤੇ ਉੱਥੇ ਉਹ ਜ਼ਿਲ੍ਹਾ ਮੁਲਤਾਨ ਦੀ ਤਹਿਸੀਲ ਸ਼ੁਜਾਬਾਦ ਵਿੱਚ ਜਾ ਕੇ ਵਸ ਗਏ। ਉੱਧਰ ਉਜੜੇ ਪਿੰਡ Aspalan ਵਿੱਚ ਵਸਣ ਲਈ ਕਾਫੀ ਸਮੇਂ ਤੱਕ ਕਿਸੇ ਨੇ ਹਿੰਮਤ ਨਹੀਂ ਕੀਤੀ। ਕਿਉਂ? ਕਿਉਂਕਿ ਪਿੰਡ ਪੂਰੀ ਤਰ੍ਹਾਂ ਵੀਰਾਨ ਹੋ ਚੁੱਕਿਆ ਸੀ। ਪਰ ਜਦੋਂ ਸਰਕਾਰ ਨੇ ਅਮੀਰ ਘਰਾਣਿਆਂ ਨੂੰ ਪੱਧਰੀ ਜ਼ਮੀਨ ਅਲਾਟ ਕੀਤੀ ਤਾਂ ਫਿਰ ਵਸ ਗਿਆ ਉਹੀ ਰੁਤਬੇ ਵਾਲਾ ਪਿੰਡ Aspalan।